कल्पना से भी बड़ी सजा मिलेगी। अब आतंकियों की बची खुची जमीन को भी मिट्टी में मिलाने का समय आ गया है।
ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਹਰ ਪਾਸੇ ਜ਼ਿਕਰ ਪਹਿਲਗਾਮ ਹਮਲੇ ਦਾ ਹੋ ਰਿਹਾ ਹੈ, ਹਰ ਪਾਸੇ ਨਿੰਦਾ ਹੋ ਰਹੀ ਹੈ। ਦੇਸ਼ ਦੇ ਵਿੱਚ ਗਮ ਦਾ ਮਾਹੌਲ ਵੀ ਹੈ ਤੇ ਗੁੱਸਾ ਵੀ ਹੈ। ਗਮ ਦੇ ਨਾਲ ਨਾਲ ਗੁੱਸਾ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ ਔਰ ਇਸ ਵੇਲੇ ਸਰਕਾਰ ਤੇ ਵੀ ਇੱਕ ਦਬਾਅ ਹੈ, ਪ੍ਰੈਸ਼ਰ ਹੈ ਕਾਰਵਾਈ ਕਰਨ ਦਾ। ਸੋ ਦਿੱਲੀ ਦੇ ਵਿੱਚ ਅੱਜ ਇੱਕ All Party Meeting ਸੱਦੀ ਗਈ ਹੈ। ਇਸ ਵੇਲੇ ਮੀਟਿੰਗ ਚੱਲ ਰਹੀ ਹੈ। ਰੱਖਿਆ ਮੰਤਰੀ ਰਾਜਨਾਥ ਸਿੰਘ ਦੀ ਅਗਵਾਈ 'ਚ ਇਹ ਬੈਠਕ ਹੋ ਰਹੀ ਹੈ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਇਸ ਬੈਠਕ ਦੇ ਵਿੱਚ ਨੇ, ਬੀਜੇਪੀ ਪ੍ਰਧਾਨ ਜੇਪੀ ਨੱਡਾ ਇਸ ਬੈਠਕ ਦੇ ਵਿੱਚ ਨੇ, ਰਾਹੁਲ ਗਾਂਧੀ ਵਿਰੋਧੀ ਧਿਰ ਦੇ ਆਗੂ ਉਹ ਇਸ ਬੈਠਕ 'ਚ ਮੌਜੂਦ ਨੇ, ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ, ਹੋਰ ਸਿਆਸੀ ਪਾਰਟੀਆਂ ਦੇ ਆਗੂ ਨੇ। ਪਹਿਲਗਾਮ ਹਮਲੇ ਤੇ ਸਿਆਸੀ ਧਿਰਾਂ ਦਾ ਇਹ ਮੰਥਨ ਹੈ। ਸਰਕਾਰ ਨੇ ਸਾਰੀਆਂ ਸਿਆਸੀ ਧਿਰਾਂ ਨੂੰ ਇਸ ਹਮਲੇ ਬਾਰੇ ਬਰੀਫ ਕੀਤਾ ਹੈ, ਦੱਸਿਆ ਹੈ, ਜੋ ਜਾਣਕਾਰੀ ਸਰਕਾਰ ਦੇ ਕੋਲ ਪਹੁੰਚੀ ਹੈ ਉਸ ਬਾਬਤ ਦੱਸਿਆ ਗਿਆ ਹੈ ਔਰ ਪਹਿਲਗਾਮ ਹਮਲੇ ਦੇ ਮ੍ਰਿਤਕਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ ਹੈ ਇਸ ਮੀਟਿੰਗ ਦੇ ਵਿੱਚ। ਮੀਟਿੰਗ ਜਿਵੇਂ ਹੀ ਸਟਾਰਟ ਹੋਈ, 2 ਮਿੰਟ ਦਾ ਮੌਨ ਰੱਖ ਕੇ ਪਹਿਲਾਂ ਜਿਹੜੇ ਇਸ ਹਮਲੇ ਦੇ ਸ਼ਹੀਦ ਨੇ, ਇਸ ਹਮਲੇ 'ਚ ਮਾਰੇ ਗਏ ਨੇ, ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। ਉਸ ਤੋਂ ਬਾਅਦ ਸਰਕਾਰ ਨੇ ਬਰੀਫਿੰਗ ਕੀਤੀ ਹੈ ਔਰ ਜਿਹੜੇ ਜਿਹੜੇ ਆਗੂ ਇਸ ਬੈਠਕ ਦਾ ਹਿੱਸਾ ਨੇ, ਨਿਰਮਲਾ ਸੀਤਾਰਮਨ, ਐਸ ਜੈਸ਼ੰਕਰ ਵਿਦੇਸ਼ ਮੰਤਰੀ, ਕਿਰਨ ਰਿਜੀਜੂ ਉਹ ਨੇ, ਗ੍ਰਹਿ ਮੰਤਰੀ ਅਮਿਤ ਸ਼ਾਹ, ਰਾਜਨਾਥ ਸਿੰਘ ਤੋਂ ਇਲਾਵਾ ਦੂਸਰੀਆਂ ਪਾਰਟੀਆਂ ਦੇ ਹੋਰ ਜਿਹੜੇ ਆਗੂ ਨੇ ਉਹਨਾਂ 'ਚ ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ ਇਹ ਇਸ ਮੀਟਿੰਗ ਦਾ ਹਿੱਸਾ ਨੇ। ਤਾਂ ਇਹ ਮੀਟਿੰਗ ਸ਼ੁਰੂ ਹੋਣ ਮੌਕੇ ਦੀਆਂ ਤਸਵੀਰਾਂ ਨੇ। ਉਸ ਤੋਂ ਪਹਿਲਾਂ ਜਦੋਂ ਆਗੂ ਪਹੁੰਚ ਰਹੇ ਸੀ ਔਰ ਉਸ ਤੋਂ ਬਾਅਦ ਜਦੋਂ ਮੀਟਿੰਗ ਸ਼ੁਰੂ ਹੋਈ ਤਾਂ ਸਭ ਤੋਂ ਪਹਿਲਾਂ ਮੀਟਿੰਗ ਸ਼ੁਰੂ ਕਰਨ ਤੋਂ ਵੀ ਪਹਿਲਾਂ 2 ਮਿੰਟ ਦਾ ਮੌਨ ਰੱਖਿਆ ਗਿਆ ਉਹਨਾਂ ਮ੍ਰਿਤਕਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਜਿਹੜੇ ਇਸ ਪਹਿਲਗਾਮ ਹਮਲੇ ਦੇ ਵਿੱਚ ਮਾਰੇ ਗਏ ਨੇ, ਜਿੰਨੇ ਟੂਰਿਸਟ ਜਿਨ੍ਹਾਂ ਦੀ ਜਾਨ ਗਈ, ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਇਸ All Party Meeting ਦੇ ਵਿੱਚ ਸਭ ਤੋਂ ਪਹਿਲਾਂ 2 ਮਿੰਟ ਦਾ ਮੌਨ ਰੱਖਿਆ ਗਿਆ। ਫਿਰ ਉਸ ਤੋਂ ਬਾਅਦ ਮੀਟਿੰਗ ਸ਼ੁਰੂ ਹੋਈ ਹੈ, ਜਿਸ ਦੇ ਵਿੱਚ ਸਰਕਾਰ ਵੱਲੋਂ ਇਸ ਹਮਲੇ ਬਾਰੇ ਜੋ ਬਰੀਫਿੰਗ ਹੈ ਉਹ ਦਿੱਤੀ ਗਈ ਹੈ ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੂੰ।
ਤੇ ਉਧਰ ਵਿਦੇਸ਼ ਮੰਤਰਾਲੇ ਦੇ ਵਿੱਚ ਡਿਪਲੋਮੈਟਸ ਦੇ ਨਾਲ ਮੀਟਿੰਗ ਹੋਈ ਹੈ। ਯੂਐਸ, ਰੂਸ ਤੇ ਚਾਈਨਾ ਦੇ ਡਿਪਲੋਮੈਟਸ ਦੇ ਨਾਲ ਮੀਟਿੰਗ ਕੀਤੀ ਗਈ ਹੈ। ਬ੍ਰਿਟਨ ਤੇ ਫਰਾਂਸ ਦੇ ਡਿਪਲੋਮੈਟਸ ਵੀ ਮੀਟਿੰਗ ਦੇ ਵਿੱਚ ਮੌਜੂਦ ਰਹੇ। ਬੈਠਕ ਦੇ ਵਿੱਚ G20 ਦੇਸ਼ਾਂ ਦੇ ਡਿਪਲੋਮੈਟਸ ਸ਼ਾਮਿਲ ਹੋਏ। 30 ਤੋਂ ਜ਼ਿਆਦਾ ਦੇਸ਼ਾਂ ਦੇ ਡਿਪਲੋਮੈਟਸ ਨੇ ਹਿੱਸਾ ਲਿਆ, ਕਿਉਂਕਿ ਭਾਰਤ ਨੇ ਸਖਤ ਫੈਸਲਾ ਲਿਆ ਹੈ ਪਾਕਿਸਤਾਨ ਨੂੰ ਲੈ ਕੇ। ਪਾਕਿਸਤਾਨ ਦੇ ਜਿਹੜੇ ਹਾਈ ਕਮਿਸ਼ਨਰ ਨੇ ਉਹਨਾਂ ਨੂੰ ਔਰ ਹੋਰ ਜਿਹੜੇ ਅਧਿਕਾਰੀ ਨੇ ਤੁਰੰਤ ਪ੍ਰਭਾਵ ਨਾਲ ਵਾਪਸ ਜਾਣ ਦੇ ਲਈ ਕਹਿ ਦਿੱਤਾ ਗਿਆ ਹੈ ਔਰ ਕਾਫੀ ਸਖਤ ਫੈਸਲੇ ਵੀਜ਼ਾ ਸਿਸਟਮ ਨੂੰ ਲੈ ਕੇ ਵੀ ਲਏ ਗਏ ਨੇ ਪਾਕਿਸਤਾਨ ਦੇ ਨਾਲ। ਜਿਨ੍ਹਾਂ ਲੋਕਾਂ ਕੋਲੇ ਆਲਰੇਡੀ ਵੀਜ਼ਾ ਹੈ ਜਾਂ ਹਲੇ ਵੀਜ਼ਾ ਪਿਆ ਸੀ, ਉਹਨਾਂ ਨੂੰ ਟਾਈਮ ਦਿੱਤਾ ਗਿਆ 29-30 ਅਪ੍ਰੈਲ ਦਾ ਕਿ ਉਸ ਤੋਂ ਪਹਿਲੇ ਪਹਿਲੇ ਚਲੇ ਜਾਓ ਔਰ ਬਾਕੀ ਦੇ ਜਿਹੜੇ ਵੀਜ਼ਾ ਨੇ ਉਹ ਰੱਦ ਕਰ ਦਿੱਤੇ ਗਏ ਨੇ। ਔਰ ਇਸ ਸਭ ਦੇ ਵਿਚਾਲੇ ਬਾਕੀ ਦੇਸ਼ਾਂ ਦੇ ਡਿਪਲੋਮੈਟਸ ਦੇ ਨਾਲ ਵਿਦੇਸ਼ ਮੰਤਰਾਲੇ ਦੇ ਵਿੱਚ ਬੈਠਕ ਹੋਈ ਹੈ ਔਰ 30 ਤੋਂ ਜ਼ਿਆਦਾ ਦੇਸ਼ਾਂ ਦੇ ਡਿਪਲੋਮੈਟਸ ਨੇ ਇਸ ਬੈਠਕ ਦੇ ਵਿੱਚ ਹਿੱਸਾ ਲਿਆ। G20 ਦੇਸ਼ਾਂ ਦੇ ਜਿਹੜੇ ਡਿਪਲੋਮੈਟਸ ਨੇ ਉਹ ਇਸ ਮੀਟਿੰਗ ਦੇ ਵਿੱਚ ਆਏ ਨੇ। Britain, France, US, Russia, China, ਇਹਨਾਂ ਸਾਰੇ ਦੇਸ਼ਾਂ ਦੇ ਡਿਪਲੋਮੈਟਸ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ ਨੇ। ਤੇ ਪਹਿਲਗਾਮ ਦੇ ਵਿੱਚ ਹੋਏ ਕਾਇਰਾਨਾ ਹਰਕਤ ਜਾਂ ਕਹੀਏ ਕਾਤਲਾਨਾ ਹਮਲੇ ਦੇ ਖਿਲਾਫ ਦੇਸ਼ ਦੀਆਂ ਵੱਖ-ਵੱਖ ਥਾਵਾਂ ਤੇ ਪ੍ਰਦਰਸ਼ਨ ਕਰਕੇ ਅੱਤਵਾਦੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਇੱਕ ਸੁਰ ਦੇ ਵਿੱਚ ਕੀਤੀ ਗਈ। ਤਾਂ ਉਧਰ ਪ੍ਰਧਾਨ ਮੰਤਰੀ ਮੋਦੀ ਨੇ ਅੱਤਵਾਦੀਆਂ ਦੇ ਖਿਲਾਫ ਸਖਤ ਕਾਰਵਾਈ ਦਾ ਬਿਗਲ ਵਜਾ ਦਿੱਤਾ।
इस हमले की साजिश रचने वालों को उनकी कल्पना से भी बड़ी सजा मिलेगी। अब आतंकियों की बची खुची जमीन को भी मिट्टी में मिलाने का समय आ गया है।
ਪਹਿਲਗਾਮ 'ਚ ਅੱਤਵਾਦੀਆਂ ਨੇ ਸੈਲਾਨੀਆਂ ਤੇ ਹਮਲਾ ਕੀਤਾ, ਭਾਰਤ ਦੇ ਸਵਰਗ ਕਹੇ ਜਾਣ ਵਾਲੀ ਥਾਂ ਤੇ ਨਿਰਦੋਸ਼ਾਂ ਦਾ ਖੂਨ ਡੋਲ੍ਹਿਆ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਗੁੱਸੇ 'ਚ ਲਾਲ ਹੋਏ। ਅੱਤਵਾਦੀ ਹਮਲੇ ਤੋਂ ਬਾਅਦ ਪ੍ਰਧਾਨ ਮੰਤਰੀ ਪਹਿਲੀ ਵਾਰ ਜਨਤਕ ਤੌਰ ਤੇ ਬੋਲੇ। ਬਿਹਾਰ ਦੇ ਮਧੂਬਨੀ 'ਚ ਇੱਕ ਰੈਲੀ ਦੌਰਾਨ ਉਹਨਾਂ 2 ਮਿੰਟ ਦਾ ਮੌਨ ਧਾਰ ਕੇ ਅੱਤਵਾਦੀ ਹਮਲੇ 'ਚ ਮਾਰੇ ਗਏ ਨਿਰਦੋਸ਼ ਲੋਕਾਂ ਨੂੰ ਸ਼ਰਧਾਂਜਲੀ ਦਿੱਤੀ ਤੇ ਫਿਰ ਅੱਤਵਾਦੀਆਂ ਨੂੰ ਸਖਤ ਸੁਨੇਹਾ ਦਿੱਤਾ ਕਿ ਦੇਸ਼ ਦੀ ਆਤਮਾ ਤੇ ਹਮਲਾ ਕਰਨ ਵਾਲੇ ਬਖਸ਼ੇ ਨਹੀਂ ਜਾਣਗੇ। ਅੱਤਵਾਦੀਆਂ ਨੂੰ ਉਹ ਸਜ਼ਾ ਮਿਲੇਗੀ ਜਿਸ ਦੀ ਉਹਨਾਂ ਕਦੇ ਕਲਪਨਾ ਵੀ ਨਹੀਂ ਕੀਤੀ ਹੋਣੀ।
मैं बहुत स्पष्ट शब्दों में कहना चाहता हूं, जिन्होंने ये हमला किया है उन आतंकियों को और इस हमले की साजिश रचने वालों को उनकी कल्पना से भी बड़ी सजा मिलेगी। अब आतंकियों की बची खुची जमीन को भी मिट्टी में मिलाने का समय आ गया है।
ਪਾਕਿਸਤਾਨ ਦੇ ਇਸ ਕਾਇਰਾਨਾ ਹਮਲੇ ਤੋਂ ਬਾਅਦ ਦੇਸ਼ ਦੀਆਂ ਸਿਆਸੀ ਪਾਰਟੀਆਂ ਨੇ ਵੀ ਆਪਣੇ ਮਤਭੇਦ ਭੁਲਾਏ ਤੇ ਇਸ ਹਮਲੇ ਦੇ ਖਿਲਾਫ ਇੱਕ ਸੁਰ ਨਜ਼ਰ ਆਏ। ਕਾਂਗਰਸ ਵਰਕਿੰਗ ਕਮੇਟੀ ਦੀ ਮੀਟਿੰਗ 'ਚ ਪਹਿਲਗਾਮ ਹਮਲੇ ਦੀ ਨਿਖੇਧੀ ਕੀਤੀ ਗਈ, ਅੱਤਵਾਦੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਹੋਈ ਤੇ ਸਰਕਾਰ ਨੂੰ ਸੁਰੱਖਿਆ 'ਚ ਕੁਤਾਹੀ ਦੀ ਜਾਂਚ ਕਰਨ ਨੂੰ ਕਿਹਾ।
कि पहलगाम एक अत्यंत सुरक्षित क्षेत्र माना जाता है, जहां त्रिस्तरीय सुरक्षा व्यवस्था लागू है। ऐसे में यह अत्यावश्यक है कि इस केंद्र शासित प्रदेश, जो सीधे सीधे केंद्रीय गृह मंत्रालय के अधीन आता है, में इस प्रकार के हमले को अंजाम देने में हुई खुफिया विफलताओं और सुरक्षा चूकों की व्यापक और गहन जांच की जाए।
ਉਧਰ ਇਸ ਹਮਲੇ ਦੇ ਖਿਲਾਫ ਬੀਤੇ ਦਿਨੀ ਹੋਈ CCS ਦੀ ਮੀਟਿੰਗ 'ਚ ਪਾਕਿਸਤਾਨ ਦੇ ਖਿਲਾਫ 5 ਵੱਡੇ ਫੈਸਲੇ ਲਏ ਗਏ, ਜਿਸ ਦੇ ਤਹਿਤ 1960 ਦੇ ਸਿੰਧੂ ਜਲ ਸਮਝੌਤੇ ਤੇ ਤੁਰੰਤ ਰੋਕ ਲਾਈ ਗਈ, Attari-Wagah ਬਾਰਡਰ ਬੰਦ, ਏਕੀਕ੍ਰਿਤ ਚੈੱਕ ਪੋਸਟ ਬੰਦ ਕੀਤੀ ਗਈ, ਸਾਕ ਵੀਜ਼ਾ ਸਰਵਿਸ ਸਸਪੈਂਡ ਕੀਤੇ ਗਏ, SVS ਵੀਜ਼ੇ ਵਾਲੇ 48 ਘੰਟਿਆਂ 'ਚ ਉਹਨਾਂ ਨੂੰ ਭਾਰਤ ਛੱਡਣ ਨੂੰ ਕਿਹਾ ਗਿਆ, ਪਾਕ ਹਾਈ ਕਮਿਸ਼ਨ ਦੇ ਰੱਖਿਆ, ਮਿਲਟਰੀ, ਨੇਵੀ ਤੇ ਏਅਰ ਸਲਾਹਕਾਰ ਨੂੰ ਭਾਰਤ ਛੱਡਣ ਲਈ ਕਿਹਾ। ਭਾਰਤ ਨੇ ਵੀ ਆਪਣੇ ਰੱਖਿਆ, ਮਿਲਟਰੀ, ਨੇਵੀ ਤੇ ਏਅਰ ਸਲਾਹਕਾਰ ਵਾਪਸ ਬੁਲਾਏ ਤੇ ਹਾਈ ਕਮਿਸ਼ਨਾਂ 'ਚ ਅਧਿਕਾਰੀਆਂ ਦੀ ਗਿਣਤੀ 55 ਤੋਂ ਘਟਾ ਕੇ 30 ਕਰ ਦਿੱਤੀ। ਦੱਸ ਦਈਏ ਕਿ 22 ਅਪ੍ਰੈਲ ਨੂੰ ਅੱਤਵਾਦੀਆਂ ਨੇ ਜੰਮੂ ਕਸ਼ਮੀਰ ਦੇ ਪਹਿਲਗਾਮ 'ਚ ਫਾਇਰਿੰਗ ਕਰਕੇ 26 ਸੈਲਾਨੀਆਂ ਦੀ ਜਾਨ ਲੈ ਲਈ। ਇਸ ਹਮਲੇ ਦੇ ਖਿਲਾਫ ਪੂਰੇ ਦੇਸ਼ 'ਚ ਪ੍ਰਦਰਸ਼ਨ ਕੀਤੇ ਗਏ। ਅੱਤਵਾਦੀਆਂ ਦਾ ਨਾਮੋ ਨਿਸ਼ਾਨ ਮਿਟਾਉਣ ਦੀ ਮੰਗ ਕੀਤੀ ਗਈ, ਜਿਸ ਤੇ ਹੁਣ ਪ੍ਰਧਾਨ ਮੰਤਰੀ ਮੋਦੀ ਨੇ ਵੀ ਵੱਡੇ ਐਕਸ਼ਨ ਦੀ ਚੇਤਾਵਨੀ ਦਿੱਤੀ ਹੈ। Bureau report, News18 Punjab. ਤੇ ਹੁਣ ਗੱਲ ਹਮਲੇ ਤੋਂ ਬਾਅਦ ਭਾਰਤ ਸਰਕਾਰ ਵੱਲੋਂ ਪਾਕਿਸਤਾਨ ਦੇ ਖਿਲਾਫ ਚੁੱਕੇ ਜਾ ਰਹੇ ਸਖਤ ਕਦਮਾਂ ਦੀ, ਜਿਸ ਦੇ ਤਹਿਤ ਸਰਕਾਰ ਨੇ ਪਾਕਿਸਤਾਨੀ ਨਾਗਰਿਕਾਂ ਨੂੰ 27 ਅਪ੍ਰੈਲ ਤੱਕ ਦੇਸ਼ ਛੱਡਣ ਦੇ ਹੁਕਮ ਸੁਣਾ ਦਿੱਤੇ ਨੇ।
ਪਹਿਲਗਾਮ ਹਮਲੇ ਤੋਂ ਪੂਰਾ ਭਾਰਤ ਗੁੱਸੇ 'ਚ ਭੜਕ ਰਿਹਾ ਹੈ। ਸੜਕ ਤੇ ਲੋਕ ਪ੍ਰਦਰਸ਼ਨ ਕਰ ਰਹੇ ਨੇ, ਤਾਂ ਉਧਰ ਭਾਰਤ ਸਰਕਾਰ ਵੀ ਲਗਾਤਾਰ ਐਕਸ਼ਨ ਲੈ ਰਹੀ ਹੈ। ਪਾਕਿਸਤਾਨ ਨੂੰ ਸਖਤ ਕਾਰਵਾਈ ਦੀ ਚੇਤਾਵਨੀ ਦੇਣ ਦੇ ਨਾਲ-ਨਾਲ ਭਾਰਤ ਆਏ ਪਾਕਿਸਤਾਨੀ ਨਾਗਰਿਕਾਂ ਨੂੰ ਲੈ ਕੇ ਵੱਡਾ ਫੈਸਲਾ ਲੈ ਲਿਆ ਗਿਆ। ਉਹਨਾਂ ਨੂੰ ਦੇਸ਼ ਛੱਡਣ ਲਈ ਕੁਝ ਹੋਰ ਸਮਾਂ ਦਿੱਤਾ ਗਿਆ। ਪਹਿਲਾਂ 48 ਘੰਟਿਆਂ 'ਚ ਦੇਸ਼ ਤੋਂ ਜਾਣ ਦਾ ਹੁਕਮ ਸੀ। ਭਾਰਤ ਸਰਕਾਰ ਵੱਲੋਂ ਨਵੇਂ ਫੈਸਲੇ ਮੁਤਾਬਕ ਪਾਕਿਸਤਾਨੀ ਨਾਗਰਿਕ 27 ਅਪ੍ਰੈਲ ਤੱਕ ਭਾਰਤ ਛੱਡ ਦੇਣ। ਯੋਗ ਵੀਜ਼ੇ ਵਾਲੇ ਪਾਕਿਸਤਾਨੀ ਨਾਗਰਿਕ ਭਾਰਤ ਤੋਂ ਚਲੇ ਜਾਣ। 27 ਅਪ੍ਰੈਲ ਤੋਂ ਬਾਅਦ ਵੀਜ਼ਾ ਅਯੋਗ ਸਮਝਿਆ ਜਾਵੇਗਾ।
ਮੈਡੀਕਲ ਵੀਜ਼ੇ ਵਾਲੇ 29 ਅਪ੍ਰੈਲ ਤੱਕ ਭਾਰਤ ਛੱਡ ਦੇਣ। ਭਾਰਤੀ ਨਾਗਰਿਕਾਂ ਨੂੰ ਵੀ ਪਾਕਿਸਤਾਨ ਦੀ ਯਾਤਰਾ ਨਾ ਕਰਨ ਦੀ ਸਲਾਹ ਦਿੱਤੀ ਗਈ ਹੈ ਤੇ ਪਾਕਿਸਤਾਨ 'ਚ ਮੌਜੂਦ ਭਾਰਤੀ ਨਾਗਰਿਕਾਂ ਨੂੰ ਵੀ ਜਲਦ ਪਰਤਣ ਲਈ ਕਹਿ ਦਿੱਤਾ ਗਿਆ ਹੈ। ਭਾਰਤ ਸਰਕਾਰ ਨੇ ਪਾਕ ਨਾਗਰਿਕਾਂ ਨੂੰ ਦੇਸ਼ ਛੱਡਣ ਦਾ ਹੁਕਮ ਦਿੱਤਾ, ਜਿਸ ਦਾ ਤੁਰੰਤ ਅਸਰ ਵੀ ਨਜ਼ਰ ਆਇਆ। ਵੱਡੀ ਗਿਣਤੀ 'ਚ ਪਾਕ ਨਾਗਰਿਕ ਅਟਾਰੀ ਬਾਰਡਰ ਪਹੁੰਚੇ ਤੇ ਆਪਣੇ ਦੇਸ਼ ਜਾਣ ਲਈ ਰਵਾਨਾ ਹੋਣ ਤੋਂ ਪਹਿਲਾਂ ਪਹਿਲਗਾਮ ਹਮਲੇ ਦੀ ਨਿਖੇਧੀ ਕੀਤੀ ਤੇ ਦੋਹਾਂ ਦੇਸ਼ਾਂ 'ਚ ਭਾਈਚਾਰਕ ਸਾਂਝ ਬਣੇ ਰਹਿਣ ਦੀ ਗੱਲ ਵੀ ਆਖੀ।
हम कराची के रहने वाले हैं, समझिए। हम जो है अपने अजीज रिश्तेदारों को मिलने आए थे, अपनी वालदा की कब्र पर जियारत करने आए थे, समझे नहीं। अब इमरजेंसी ऐसा मामला हो गया, हम दोबारा जा रहे हैं। हम 15 तारीख को आए थे और आज जो है मेरे ख्याल से 25 तारीख है, हम वापस जा रहे हैं, समझे नहीं। कितने दिन का वीजा था सर? हमारा 45 दिन का वीजा था। देखिए, ये जो भी किसी ने किया है वो गलत है और इंतहाई गलत है। उसमें जो है भाईचारा जो है, हम तो चाहते हैं भाईचारा हो दोनों ममालिक के अंदर, दोस्तियां हो, मोहब्बतें पैदा हों।
ਭਾਵੇਂ ਬੇਗੁਨਾਹਾਂ ਦੀਆਂ ਜਾਨਾਂ ਲੈਣ ਵਾਲੇ ਅੱਤਵਾਦੀਆਂ ਨੂੰ ਵੀ ਸਜ਼ਾ ਜ਼ਰੂਰ ਮਿਲੇਗੀ, ਪਰ ਉਹਨਾਂ ਵੱਲੋਂ ਕੀਤੇ ਇਸ ਕਤਲੇਆਮ ਕਾਰਨ ਫਿਲਹਾਲ ਦੋਹਾਂ ਦੇਸ਼ਾਂ ਦੇ ਉਹ ਲੋਕ ਪਰੇਸ਼ਾਨ ਨੇ ਜੋ ਭਾਰਤ ਅਤੇ ਪਾਕਿਸਤਾਨ 'ਚ ਘੁੰਮਣ ਫਿਰਨ ਆਏ ਹੋਏ ਸਨ, ਜੋ ਹੁਣ ਜਲਦਬਾਜ਼ੀ 'ਚ ਆਪਣੇ ਵਤਨ ਜਾਣ ਲਈ ਮਜਬੂਰ ਨੇ। ਅਟਾਰੀ ਤੋਂ ਰਾਜੀਵ ਸ਼ਰਮਾ, ਨਿਊਜ਼ 18।
ਤੇ ਭਾਰਤ ਦੀਆਂ ਪਾਬੰਦੀਆਂ ਤੋਂ ਬਾਅਦ ਪਾਕਿਸਤਾਨ ਨੇ ਵੀ ਫੈਸਲਾ ਲਿਆ ਹੈ। Attari-Wagah ਬਾਰਡਰ ਪਾਕਿਸਤਾਨ ਵੱਲੋਂ ਵੀ ਬੰਦ ਕਰ ਦਿੱਤਾ ਗਿਆ ਹੈ ਔਰ 30 ਅਪ੍ਰੈਲ ਤੱਕ ਪਾਕਿਸਤਾਨ ਨੇ ਭਾਰਤੀ ਨਾਗਰਿਕਾਂ ਨੂੰ ਪਾਕਿਸਤਾਨ ਛੱਡਣ ਦੇ ਹੁਕਮ ਦਿੱਤੇ ਨੇ। ਪਾਕਿਸਤਾਨ ਨੇ ਭਾਰਤ ਵੱਲੋਂ ਸਿੰਧੂ ਜਲ ਸਮਝੌਤਾ ਰੱਦ ਕਰਨ ਦੇ ਫੈਸਲੇ ਦਾ ਵਿਰੋਧ ਕੀਤਾ ਹੈ। ਉਹਨਾਂ ਕਿਹਾ ਕਿ ਸਿੰਧੂ ਜਲ ਸਮਝੌਤਾ ਰੱਦ ਕਰਨਾ ਐਕਟ ਆਫ ਵਾਰ ਹੋਏਗਾ। ਇਸ ਦੇ ਨਾਲ-ਨਾਲ ਉਹਨਾਂ ਨੇ ਸ਼ਿਮਲਾ ਐਗਰੀਮੈਂਟ ਸਮੇਤ ਦੁਵੱਲੇ ਐਗਰੀਮੈਂਟ ਫਿਲਹਾਲ ਸਸਪੈਂਡ ਕਰ ਦਿੱਤੇ ਨੇ ਔਰ ਭਾਰਤੀ ਨਾਗਰਿਕਾਂ ਦੇ ਲਈ ਸਾਰਕ ਵੀਜ਼ੇ ਵੀ ਰੱਦ ਕਰ ਦਿੱਤੇ ਗਏ ਨੇ। ਭਾਰਤੀ ਹਵਾਈ ਸੈਨਾ ਦੇ ਲਈ ਏਅਰ ਸਪੇਸ ਨੂੰ ਬੰਦ ਕਰ ਦਿੱਤਾ ਹੈ। ਭਾਰਤ ਦੇ ਨਾਲ ਵਪਾਰ ਦੇ ਸਾਰੇ ਰੂਟ ਪਾਕਿਸਤਾਨ ਵੱਲੋਂ ਬੰਦ ਕਰ ਦਿੱਤੇ ਗਏ। ਤੇ ਇਸ ਸਭ ਦੇ ਵਿਚਾਲੇ ਭਾਰਤ ਨੇ ਬੀਟਿੰਗ ਦੀ ਰਿਟਰੀਟ ਸੈਰੇਮਨੀ ਨੂੰ ਲੈ ਕੇ ਵੀ ਅੱਜ ਇੱਕ ਵੱਡਾ ਫੈਸਲਾ ਲਿਆ। ਤਿੰਨ ਥਾਵਾਂ ਜਿੱਥੇ ਪੰਜਾਬ ਦੇ ਨਾਲ ਜਿਹੜੇ ਬਾਰਡਰ ਲੱਗਦੇ ਨੇ, Attari-Wagah ਜਿਹੜਾ ਅੰਮ੍ਰਿਤਸਰ, ਹੁਸੈਨੀਵਾਲਾ, ਫਿਰੋਜ਼ਪੁਰ ਤੇ ਸਾਦਕੀ ਬਾਰਡਰ ਫਾਜ਼ਿਲਕਾ, ਤਿੰਨਾਂ ਦੇ ਗੇਟ ਬੰਦ ਰੱਖੇ ਗਏ ਨੇ। ਰਿਟਰੀਟ ਸੈਰੇਮਨੀ ਦੇ ਦੌਰਾਨ ਇਹ ਫੈਸਲਾ ਲਿਆ ਗਿਆ ਕਿ ਹੱਥ ਨਹੀਂ ਮਿਲਾਏ ਜਾਣਗੇ। Attari-Wagah ਬਾਰਡਰ ਤੇ ਅੱਜ ਨਵੇਂ ਹੁਕਮਾਂ ਦੇ ਮੁਤਾਬਕ ਸੈਰੇਮਨੀ ਹੋਈ, ਨਾ ਗੇਟ ਖੁੱਲੇ, ਨਾ ਭਾਰਤ ਦੇ ਜਿਹੜੇ BSF ਦੇ ਜਵਾਨ ਔਰ ਪਾਕਿਸਤਾਨੀ ਰੇਂਜਰਸ ਦੋਨਾਂ ਨੇ ਆਪਸ ਦੇ ਵਿੱਚ ਕਿਸੇ ਨੇ ਹੱਥ ਮਿਲਾਇਆ। ਪਹਿਲਗਾਮ ਹਮਲੇ ਤੋਂ ਬਾਅਦ BSF ਵੱਲੋਂ ਇਹ ਫੈਸਲਾ ਬਾਰਡਰਸ ਨੂੰ ਲੈ ਕੇ ਲਿਆ ਗਿਆ।
ਤੇ ਪਹਿਲਗਾਮ 'ਚ ਹੋਏ ਅੱਤਵਾਦੀ ਹਮਲੇ ਤੇ ਸੀਐਮ ਉਮਰ ਅਬਦੁੱਲਾ ਦਾ ਬਿਆਨ ਆਇਆ। ਉਹਨਾਂ ਕਿਹਾ ਕਿ ਅਸੀਂ ਮ੍ਰਿਤਕਾਂ ਦੇ ਪਰਿਵਾਰਾਂ ਦੇ ਨਾਲ ਖੜੇ ਹਾਂ ਔਰ ਅਸੀਂ ਇਸ ਹਮਲੇ ਦਾ ਸਖਤ ਸ਼ਬਦਾਂ 'ਚ ਵਿਰੋਧ ਕਰਦੇ ਹਾਂ। ਉਮਰ ਅਬਦੁੱਲਾ ਨੇ ਸਾਰੇ ਰਾਜਾਂ ਨੂੰ ਅਪੀਲ ਕੀਤੀ ਹੈ ਕਿ ਕਸ਼ਮੀਰੀ ਵਿਦਿਆਰਥੀਆਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ।
Participants of the All Party Meeting of Jammu and Kashmir, deeply shocked and anguished by the recent barbaric attack in Pahalgam on 22nd April 2025 on innocent civilians, do hereby adopt this resolution in a spirit of collective solidarity and resolve. We also support the steps taken by the Union government announced yesterday. We extend our deepest condolences to the families who have suffered loss. We share in your sorrow and stand united with you in this time of profound grief. We humbly and earnestly appeal to the governments of all states and union territories in these trying times to come forward with unwavering commitment to protect the Kashmiri students and citizens who find themselves far from home. These individuals, whether traveling or residing outside Jammu and Kashmir, must be safeguarded against any form of harassment, discrimination, or intimidation.
ਤਾਂ ਕੱਲ ਦੇਸ਼ ਦੇ ਆਰਮੀ ਚੀਫ ਵੀ ਕਸ਼ਮੀਰ ਜਾ ਰਹੇ ਨੇ। ਪਹਿਲਗਾਮ ਹਮਲੇ ਤੋਂ ਬਾਅਦ ਉਹਨਾਂ ਦਾ ਇਹ ਕਸ਼ਮੀਰ ਦੌਰਾ ਹੈ। ਜਨਰਲ ਉਪੇਂਦਰ ਦਿਵੇਦੀ ਉੱਥੇ ਉੱਚ ਅਧਿਕਾਰੀਆਂ ਦੇ ਨਾਲ ਸੁਰੱਖਿਆ ਦੀ ਸਮੀਖਿਆ ਕਰਨਗੇ। ਪਹਿਲਗਾਮ ਹਮਲੇ ਵਾਲੀ ਜਗ੍ਹਾ ਦਾ ਵੀ ਆਰਮੀ ਚੀਫ ਵੱਲੋਂ ਦੌਰਾ ਕੀਤਾ ਜਾਏਗਾ। ਕੱਲ ਗ੍ਰਹਿ ਮੰਤਰੀ ਗਏ ਸੀ, ਹੁਣ ਆਰਮੀ ਚੀਫ ਕੱਲ ਕਸ਼ਮੀਰ ਪਹੁੰਚ ਰਹੇ ਨੇ। ਤੇ ਵੱਖ-ਵੱਖ ਥਾਵਾਂ ਤੇ ਦੇਸ਼ ਭਰ ਦੇ ਵਿੱਚ ਇਸ ਅੱਤਵਾਦੀ ਹਮਲੇ ਦੇ ਖਿਲਾਫ ਗੁੱਸਾ ਦੇਖਣ ਨੂੰ ਮਿਲ ਰਿਹਾ, ਰੋਸ ਪ੍ਰਦਰਸ਼ਨ ਦੇਖਣ ਨੂੰ ਮਿਲ ਰਹੇ ਨੇ। ਦਿੱਲੀ ਦੇ ਵਿੱਚ ਪਾਕਿਸਤਾਨ ਹਾਈ ਕਮਿਸ਼ਨ ਦੇ ਬਾਹਰ ਪ੍ਰਦਰਸ਼ਨ ਹੋਇਆ। ਪਾਕਿਸਤਾਨ ਤੇ ਅੱਤਵਾਦੀ ਪੁਸ਼ਤਪਨਾਹੀ ਕਰਨ ਦੇ ਇਲਜ਼ਾਮ ਲਾਏ ਗਏ। ਪ੍ਰਦਰਸ਼ਨਕਾਰੀਆਂ ਨੇ ਪਾਕਿਸਤਾਨ ਐਮਬੈਸੀ ਦੇ ਬਾਹਰ ਨਾਅਰੇਬਾਜ਼ੀ ਕੀਤੀ।
आतंकवाद के आगे नहीं झुकेंगे। पाकिस्तान मुर्दाबाद।
ਤਾਂ ਜੰਮੂ ਕਸ਼ਮੀਰ ਦੇ ਵਿੱਚ ਹੋਏ ਹਮਲੇ ਤੋਂ ਬਾਅਦ ਵੱਖ-ਵੱਖ ਥਾਵਾਂ ਤੇ ਰੋਸ ਹੈ। ਪੰਜਾਬ ਦੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਵੱਖ-ਵੱਖ ਥਾਵਾਂ ਤੇ ਇਹ ਰੋਸ ਪ੍ਰਦਰਸ਼ਨ ਕੀਤੇ ਗਏ। ਲੁਧਿਆਣਾ, ਸਮਰਾਲਾ, ਅਨੰਦਪੁਰ ਸਾਹਿਬ, ਹੁਸ਼ਿਆਰਪੁਰ, ਪਠਾਨਕੋਟ, ਕਪੂਰਥਲਾ, ਹੋਰ ਵੀ ਬਹੁਤ ਸਾਰੇ ਥਾਵਾਂ ਤੇ ਪ੍ਰਦਰਸ਼ਨ ਕੀਤੇ ਗਏ ਨੇ ਔਰ ਪਾਕਿਸਤਾਨ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ।
ਸੋ ਦੇਸ਼ ਦੀ ਸਿਆਸਤ ਵੀ ਗਰਮਾਈ ਹੋਈ ਹੈ ਇਸ ਮੁੱਦੇ ਤੇ, ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੀ ਪ੍ਰਤੀਕਰਮ ਸਾਹਮਣੇ ਆ ਰਹੇ ਨੇ।
ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਮੁਰਦਾਬਾਦ, ਜੋ ਹਮਸੇ ਟਕਰਾਏਗਾ। ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਆਤੰਕਵਾਦ।
ਜਦੋਂ ਕਸ਼ਮੀਰ ਡਿਸਟਰਬਡ ਏਰੀਆ, 2000 ਸੈਲਾਨੀ ਸਾਰੇ ਦੇਸ਼ ਚੋਂ ਇਕੱਠੇ ਕਰਕੇ ਤੁਸੀਂ ਉੱਥੇ ਲੈ ਗਏ ਹੋ ਜੀ, ਸਿਕਿਉਰਿਟੀ ਅਰੇਂਜਮੈਂਟ ਤਾਂ ਕਰਨਾ ਚਾਹੀਦਾ, ਲੇਕਿਨ ਦੇਖਿਆ ਨਹੀਂ ਜਾਂਦਾ। ਉਹਨਾਂ ਜਿਹੜੇ ਇਹ ਕਲਪ੍ਰਿਟ ਹੈ, ਜਿਨ੍ਹਾਂ ਲੋਕਾਂ ਨੇ ਘਿਨਾਉਣਾ ਕੰਮ ਕੀਤਾ, ਇਹ ਉਹਨਾਂ ਨੂੰ ਸਖਤ ਤੋਂ ਸਖਤ ਮਿਲਣੀ ਚਾਹੀਦੀ, ਉਹਨਾਂ ਦਾ ਖੁਰਾ ਖੋਜ ਮਿਲ ਜਾਣਾ ਚਾਹੀਦਾ।
बहुत सालों के बाद ये बात हुई, क्योंकि कंट्रोल 100% पहले सेंट्रल गवर्नमेंट का था, अब सरकार वहाँ पे बनी है, तो कई चीज़ें हैं जो अब दोबारा इसे सेंट्रल गवर्नमेंट को बड़ी मजबूती से और टेकअप वहाँ पे करनी पड़ेगी। इससे बहुत सख्ती से मैं एक ये जरूर कहूँगा, सेंट्रल गवर्नमेंट की तरफ से बहुत कड़ा सख्त फैसला है जो इसके लिए लिया जाए।
ਜੰਮੂ ਕਸ਼ਮੀਰ ਦੇ ਵਿੱਚ ਪਹਿਲਗਾਮ ਜਿਹੜਾ ਏਰੀਆ, ਉਹਦੇ ਵਿੱਚ ਨਿਰਦੋਸ਼ ਸੈਲਾਨੀਆਂ ਲੋਕਾਂ ਦੀਆਂ ਹੱਤਿਆ ਕਰ ਦੇਣੀ ਬਹੁਤ ਹੀ ਮੰਦਭਾਗਾ, ਦਿਲ ਨੂੰ ਦੁਖਾਉਣ ਵਾਲਾ ਤੇ ਨਿੰਦਣਯੋਗ ਘਟਨਾ। ਘਟਨਾ ਨੂੰ ਕਰਨ ਵਾਲੇ ਤੇ ਕਰਵਾਉਣ ਵਾਲੇ, ਕਿਉਂਕਿ ਕਰਨ ਵਾਲੇ ਕੁਝ ਸੀ ਪਰ ਕਰਵਾਉਣ ਵਾਲੀਆਂ ਜਿਹੜੀਆਂ ਸ਼ਕਤੀਆਂ ਸੀ, ਉਹਨਾਂ ਦਾ ਵੀ ਜਿਹੜਾ ਚਿਹਰਾ ਉਹ ਸਾਹਮਣੇ ਲਿਆ ਕੇ ਵੱਡੀ ਕਾਰਵਾਈ ਕਰਨ ਦੀ ਲੋੜ ਹੈਗੀ ਆ।
ਕਾਂਗਰਸ ਪਾਰਟੀ ਪਹਿਲਗਾਮ 'ਚ ਜੋ ਹੋਇਆ, ਉਹਦੀ ਕਰੜੇ ਸ਼ਬਦਾਂ ਦੇ ਵਿੱਚ ਅਸੀਂ ਨਿੰਦਾ ਕਰਦੇ ਹਾਂ ਔਰ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਪਣੇ ਦੇਸ਼ ਦੀ ਅਖੰਡਤਾ ਦੀ ਲੜਾਈ ਲੜਨੀ ਚਾਹੀਦੀ ਹੈ ਔਰ ਦੇਸ਼ ਦੇ ਪ੍ਰਧਾਨ ਮੰਤਰੀ ਜੋ ਵੀ ਇਸ ਤੇ ਫੈਸਲਾ ਲੈਣਗੇ, ਅਸੀਂ ਸਾਰੇ ਦੇ ਸਾਰੇ ਉਹਨਾਂ ਦੇ ਨਾਲ ਖੜੇ ਨਜ਼ਰ ਆਵਾਂਗੇ, ਪੂਰਾ ਦੇਸ਼।
ਉਹਨਾਂ ਮਾਵਾਂ ਦੇ ਨਾਲ, ਭੈਣਾਂ ਦੇ ਨਾਲ, ਸਾਰਿਆਂ ਦੇ ਨਾਲ ਇਸ ਦੁੱਖ ਦੀ ਘੜੀ 'ਚ ਅਸੀਂ ਉਹਨਾਂ ਦੇ ਨਾਲ ਆ ਤੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਸਰਕਾਰ ਇਹਨਾਂ ਹਮਲਾਵਰਾਂ ਦੇ ਖਿਲਾਫ ਸਖਤ ਕਾਰਵਾਈ ਕਰੇ। ਜਿਹੜੇ ਨੇ ਪਿੱਛੋਂ ਇਹਨਾਂ ਨੂੰ ਇਹਦੀ ਤਿਆਰੀ ਕੀਤੀ ਹੈ, ਉਹਨਾਂ ਨੂੰ ਬੇਨਕਾਬ ਕਰਕੇ ਇਹੋ ਜਿਹਾ ਸਬਕ ਸਿਖਾਏ ਕਿ ਕਿਸੇ ਨੂੰ ਹਿੰਮਤ ਨਾ ਹੋਏ। ਤੇ ਨਾਲੇ ਆ ਮੈਂ ਜ਼ਰੂਰ ਕਵਾਂਗੀ ਕਿ ਜਿੱਥੇ ਦੇਸ਼ ਵਾਸੀ ਕਿਸੇ ਵੀ ਧਰਮ ਦੇ ਹੋਣ, ਉਹ ਅੱਜ ਦੇਸ਼ ਦੇ ਹੱਕ 'ਚ ਇਹਨਾਂ ਪਰਿਵਾਰਾਂ ਦੇ ਨਾਲ ਖੜੇ ਆ, ਉੱਥੇ ਮੈਂ ਉਸ ਘੋੜੇ ਵਾਲੇ ਦਾ, ਉਹਨੂੰ ਵੀ ਮੈਂ ਨਮਨ ਕਰਦੀ ਆ। ਹਰੇਕ ਨੂੰ ਜ਼ਿੰਦਗੀ ਪਿਆਰੀ ਹੁੰਦੀ ਹੈ। ਇੱਕ ਗਰੀਬ ਕੱਲਾ ਕਮਾਊ ਜਿਹੜਾ ਆਦਿਲ ਹਸਨ ਸੀਗਾ, ਉਹਨੇ ਆਪ ਦੇ ਭਰਾਵਾਂ ਨੂੰ, ਆਪਣੇ ਹਿੰਦੂ ਭਰਾਵਾਂ ਨੂੰ ਬਚਾਉਣ ਵਾਸਤੇ ਆਪ ਦੀ ਜਾਨ ਕੁਰਬਾਨ ਕਰਤੀ। ਮੈਂ ਉਹਨੂੰ ਵੀ ਸਲਾਮ ਕਰਦੀ ਹਾਂ।
ਤੇ ਇਧਰ ਪ੍ਰਧਾਨ ਮੰਤਰੀ ਨੇ ਪਾਕਿਸਤਾਨ ਨੂੰ ਵਾਰਨਿੰਗ ਦਿੱਤੀ, ਉਧਰ ਨੇਵੀ ਨੇ ਮਿਸਾਈਲ ਦੀ ਟੈਸਟਿੰਗ ਸ਼ੁਰੂ ਕਰ ਦਿੱਤੀ। ਨੇਵੀ ਨੇ INS ਸੂਰਤ ਤੋਂ ਮਿਸਾਈਲ ਦੀ ਟੈਸਟਿੰਗ ਕੀਤੀ। ਸਮੁੰਦਰ ਦੇ ਵਿੱਚ ਤੈਰ ਰਹੇ ਇੱਕ ਛੋਟੇ ਟਾਰਗੇਟ ਨੂੰ ਨਸ਼ਟ ਕੀਤਾ ਗਿਆ। ਗੁਜਰਾਤ ਦੇ ਸੂਰਤ 'ਚ ਦਮਨ ਸੀ ਫੇਸ ਤੇ INS ਸੂਰਤ ਤਾਇਨਾਤ ਹੈ। ਇਹ ਯੁੱਧਪੋਤ 164 ਮੀਟਰ ਲੰਬਾ ਤੇ 7400 ਟਨ ਵਜ਼ਨੀ ਹੈ। ਇਸ ਦੀ ਜ਼ਿਆਦਾ ਤੋਂ ਜ਼ਿਆਦਾ ਗਤੀ 30 ਨੋਟਸ ਯਾਨੀ ਲਗਭਗ 56 ਕਿਲੋਮੀਟਰ ਪ੍ਰਤੀ ਘੰਟਾ ਹੈ। ਇਸ ਵਿੱਚ ਅਤੀ ਆਧੁਨਿਕ ਹਥਿਆਰ ਤੇ ਬਰਾਕ 8 ਮਿਸਾਈਲ ਤੇ AI based sensor system ਹੈ। ਤੇ ਪੰਜਾਬ ਕੈਬਨਿਟ ਦੀ ਮੀਟਿੰਗ ਦੇ ਵਿੱਚ ਵੀ ਅੱਜ ਪਹਿਲਗਾਮ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। 2 ਮਿੰਟ ਦਾ ਮੌਨ ਰੱਖਿਆ ਗਿਆ ਔਰ 2 ਮਿੰਟ ਦਾ ਮੌਨ ਰੱਖ ਕੇ ਅੱਤਵਾਦੀ ਹਮਲੇ 'ਚ ਜਾਨ ਗਵਾਉਣ ਵਾਲਿਆਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ। ਤੇ ਪੰਜਾਬ ਸਰਕਾਰ ਵੱਲੋਂ ਅੱਜ 5500 ਹੋਮਗਾਰਡ ਜਵਾਨਾਂ ਦੀ ਭਰਤੀ ਕਰਨ ਦਾ ਵੀ ਫੈਸਲਾ ਲਿਆ ਗਿਆ ਹੈ। ਮੁੱਖ ਮੰਤਰੀ ਨੇ ਇਸ ਬਾਬਤ ਜਾਣਕਾਰੀ ਸਾਂਝੀ ਕੀਤੀ। ਉੱਚ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ। ਉਸ ਤੋਂ ਬਾਅਦ ਸੀਐਮ ਨੇ ਕਿਹਾ ਕਿ ਅਸੀਂ 5500 ਹੋਮਗਾਰਡ ਦੇ ਜਵਾਨ ਭਰਤੀ ਕਰਾਂਗੇ, ਜਿਹੜੇ ਵੱਖ-ਵੱਖ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਡਿਊਟੀ ਦੇਣਗੇ ਔਰ ਇਸ ਦੇ ਨਾਲ ਯੁੱਧ ਨਸ਼ਾ ਵਿਰੁੱਧ ਮੁਹਿੰਮ ਨੂੰ ਵੀ ਬਲ ਮਿਲੇਗਾ, ਕਿਉਂਕਿ ਪੰਜਾਬ ਦਾ ਬਾਰਡਰ ਸਭ ਤੋਂ ਵੱਧ ਪਾਕਿਸਤਾਨ ਦੇ ਨਾਲ ਲੱਗਦਾ ਹੈ, ਕਾਫੀ ਲੰਬਾ ਬਾਰਡਰ ਹੈ ਔਰ ਉੱਥੇ ਇਹ ਜਵਾਨ ਡਿਊਟੀ ਦੇਣਗੇ। ਤੇ ਉਧਰ ਫਿਰੋਜ਼ਪੁਰ ਦੇ ਨਾਲ ਲੱਗਦੀ ਸਰਹੱਦ ਸੀਮਾ ਤੇ ਉਸ ਵੇਲੇ ਹਫੜਾ ਦਫੜੀ ਮਚ ਗਈ ਜਦੋਂ ਪਾਕਿਸਤਾਨੀ ਰੇਂਜਰਸ ਨੇ BSF ਦੇ ਇੱਕ ਜਵਾਨ ਨੂੰ ਅਰੈਸਟ ਕਰ ਲਿਆ, ਜਿਸ ਦੀ ਸੂਚਨਾ ਜਦੋਂ BSF ਅਧਿਕਾਰੀਆਂ ਦੇ ਕੋਲ ਪਹੁੰਚੀ ਤਾਂ ਉਹਨਾਂ ਨੇ ਜਵਾਨ ਨੂੰ ਛੁਡਵਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਕੀਤੀਆਂ।
ਭਾਰਤ ਪਾਕਿਸਤਾਨ ਜ਼ੀਰੋ ਸੀਮਾ ਲਾਈਨ ਤੇ ਕੁਝ ਅਜਿਹਾ ਹੋਇਆ ਕਿ BSF battalion 'ਚ ਅਫਰਾ ਤਫਰੀ ਮਚ ਗਈ। ਦਰਅਸਲ ਕਿਸਾਨਾਂ ਦੀ ਨਿਗਰਾਨੀ ਕਰਨ ਵਾਲੇ BSF ਜਵਾਨ ਨੂੰ ਪਾਕਿਸਤਾਨ ਰੇਂਜਰਸ ਨੇ ਗ੍ਰਿਫਤਾਰ ਕਰ ਲਿਆ, ਜਿਸ ਨੂੰ ਹੁਣ ਰਿਹਾ ਕਰਵਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ। ਦੱਸ ਦਈਏ ਕਿ ਸ਼੍ਰੀਨਗਰ ਤੋਂ BSF battalion 24 ਮਮਦੋਟ ਦੇ ਵਿੱਚ ਸ਼ਿਫਟ ਹੋਈ ਹੈ ਕਿ ਬੁੱਧਵਾਰ ਸਵੇਰੇ ਕਿਸਾਨ ਕੰਬਾਈਨ ਲੈ ਕੇ ਫੈਂਸਿੰਗ ਤੇ ਲੱਗੇ ਗੇਟ ਨੰਬਰ 208/1 'ਚ ਕਣਕ ਦੀ ਕਟਾਈ ਕਰ ਰਿਹਾ ਸੀ, ਜਿਸ ਦੇ ਲਈ ਕਿਸਾਨਾਂ ਦੀ ਨਿਗਰਾਨੀ ਦੇ ਲਈ ਦੋ BSF ਜਵਾਨਾਂ ਨੂੰ ਤਾਇਨਾਤ ਕੀਤਾ ਗਿਆ ਸੀ, ਜਿਨ੍ਹਾਂ ਚੋਂ ਇੱਕ ਨੇ ਗਰਮੀ ਹੋਣ ਦੇ ਕਾਰਨ ਗਲਤੀ ਦੇ ਨਾਲ ਜ਼ੀਰੋ ਲਾਈਨ ਪਾਰ ਕਰਕੇ ਪਾਕਿਸਤਾਨ ਸੀਮਾ ਦੇ ਵਿੱਚ ਲੱਗੇ ਦਰਖਤ ਦੇ ਹੇਠਾਂ ਜਾ ਬੈਠਿਆ, ਜਿਸ ਨੂੰ ਪਾਕਿਸਤਾਨ ਰੇਂਜਰਸ ਨੇ ਹੁਣ ਗ੍ਰਿਫਤਾਰ ਕਰ ਲਿਆ। ਸੂਚਨਾ ਜਦੋਂ BSF ਅਧਿਕਾਰੀਆਂ ਨੂੰ ਲੱਗੀ ਤਾਂ ਉਹਨਾਂ ਨੇ ਪਾਕਿਸਤਾਨ ਰੇਂਜਰਸ ਅਧਿਕਾਰੀਆਂ ਦੇ ਨਾਲ ਫਲੈਗ ਮੀਟਿੰਗ ਕਰਨ ਦੀ ਕੋਸ਼ਿਸ਼ ਕੀਤੀ, ਪਰ ਹੁਣ ਤੱਕ ਦੋਨਾਂ ਸਾਈਡਾਂ ਦੇ ਰੇਂਜਰਸ 'ਚ ਕੋਈ ਫਲੈਗ ਮੀਟਿੰਗ ਨਾ ਹੋਣ ਕਰਕੇ ਪਾਕਿਸਤਾਨ ਦੇ ਵੱਲੋਂ BSF ਜਵਾਨ ਨੂੰ ਰਿਹਾ ਨਹੀਂ ਕੀਤਾ ਗਿਆ। ਹੁਣ ਦੇਖਣਾ ਇਹ ਹੋਵੇਗਾ ਕਿ ਫਲੈਗ ਮੀਟਿੰਗ ਹੋਣ ਤੋਂ ਬਾਅਦ ਪਾਕਿਸਤਾਨ ਰੇਂਜਰਸ BSF ਜਵਾਨ ਨੂੰ ਰਿਹਾ ਕਰਦੇ ਨੇ ਜਾਂ ਫਿਰ ਨਹੀਂ। ਦੱਸ ਦਈਏ ਕਿ BSF ਜਵਾਨ ਨੂੰ ਪਾਕਿਸਤਾਨੀ ਸੀਮਾ ਦੀ ਜਾਣਕਾਰੀ ਨਾ ਹੋਣ ਦੇ ਕਾਰਨ ਇਹ ਸਭ ਕੁਝ ਹੋਇਆ। ਹੁਣ ਮੀਟਿੰਗ ਦਾ ਨਤੀਜਾ ਕੀ ਨਿਕਲਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਰੋਜ਼ਪੁਰ ਤੋਂ ਮਨਦੀਪ ਕੁਮਾਰ ਦੀ ਰਿਪੋਰਟ, ਨਿਊਜ਼।